ਚੱਲ ਤੂੰ ਸ਼ੰਕਰੀ।
100 ਮੀਟਰ ਵਿੱਚ ਜਿਹੜੀ ਸਕੂਲ ਦੇ ਬੱਚੇ ਨੇ ਭਾਗ ਲੈਣਾ, ਪਲੀਜ਼ ਪਹੁੰਚਣ।
ਜਿੰਨਾ ਲੰਬਾ ਘੁੰਮੋਗੀਆਂ।
ਦੌੜ ਸਟਾਰਟ ਹੋਣ ਵਾਲੀ ਹੈ, ਸਾਰੇ ਬੱਚੇ ਉੱਥੇ ਜਾ ਕੇ ਪਹੁੰਚਣ।
ਤੁਸੀਂ ਆਹ ਕੋਲ ਲਾਈਨ ਪਾਈ ਹੋਈ ਹੈ ਨਾ, ਇਸ ਹਿਸਾਬ ਨਾਲ ਕਰੋ। ਐਦਾਂ ਆ ਜਾਓ ਕੁੜੀਓ।
ਤੇ ਕੀ ਚ ਦਾਮਾ ਜਿਵੇਂ ਪਹਿਲਾਂ ਸਰ ਉਵੇਂ ਤੁਸੀਂ
ਠੀਕ ਹੈ। ਬਸ ਇੱਕ ਬਸ ਤੁਸੀਂ ਹੁਣ ਰੈਡੀ, ਚਲੋ।
100 ਮੀਟਰ ਲੜਕੀਆਂ।
100 ਮੀਟਰ ਲੜਕੀਆਂ। ਸ਼ਾਬਾਸ਼, ਨਵਜੋਤ ਕੌਰ ਫਸਟ ਤੇ ਰਾਜੂ ਭੱਟ। ਕੀ ਨਾਮ ਆ? ਸੈਕੰਡ ਦਾ ਕੀ ਨਾਮ ਆ ਆਪਣੀ? ਵਿਸ਼ਾਲੀ, ਵਿਸ਼ਾਲੀ ਸ਼ਰਮਾ ਸੈਕੰਡ, ਨਵਜੋਤ ਕੌਰ ਫਸਟ। ਬੱਚੇ ਨੇ ਧਿਆਨ ਨਾਲ ਭੱਜਣਾ, ਇੱਕ ਦੂਜੇ ਦੇ ਵਿੱਚ ਨਹੀਂ ਫਸਣਾ। ਸੋ ਕਈ ਵਾਰੀ ਵਧੀਆ ਬੱਚਾ ਵਿਚਾਰਾ ਪਿੱਛੇ ਰਹਿ ਜਾਂਦਾ, ਡਿੱਗ ਜਾਂਦਾ। ਬਾਕੀ ਬੱਚੇ ਪਲੀਜ਼ ਚੁੱਪ ਕਰੋ ਏ। ਆਵਾਜ਼ ਨਾ ਆਵੇ।
ਹਾਂ ਵੀ, ਰੈਡੀ।
ਚਲੋ ਕਲੈਪਿੰਗ ਕਰੋ, ਮੂੰਹ ਬੰਦ, ਕਲੈਪਿੰਗ ਕਰੋ। ਫਸਟ ਰਾਊਂਡ ਪੂਰਾ ਹੋ ਗਿਆ। ਦੋ ਰਾਊਂਡ ਲਾਉਣੇ ਨੇ ਬੱਚੇ, ਦੋ ਰਾਊਂਡ। ਇੱਕ ਰਾਊਂਡ ਹੋਰ ਲਾਉਣਾ ਹੈ, ਖਿੱਚ ਕੇ ਰੱਖੋ। ਦੋ ਰਾਊਂਡ। ਸੈਕੰਡ ਰਾਊਂਡ। ਬਹੁਤ ਅੱਛੇ। ਸਾਰੇ ਬੱਚੇ, ਹੌਸਲਾ ਅਫਜ਼ਾਈ ਕਰ ਰਹੇ ਨੇ ਬੱਚਿਆਂ ਦੀ। ਸ਼ਾਬਾਸ਼, ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼। BBSP। 100 ਮੀਟਰ ਵਿੱਚ ਜਿਹੜੀ ਸਕੂਲ ਦੇ ਬੱਚੇ ਨੇ ਭਾਗ ਲੈਣਾ, ਪਲੀਜ਼ ਪਹੁੰਚਣ।
ਜਿੰਨਾ ਲੰਬਾ ਘੁੰਮੋਗੀਆਂ,
ਦੌੜ ਸਟਾਰਟ ਹੋਣ ਵਾਲੀ ਹੈ, ਸਾਰੇ ਬੱਚੇ ਉੱਥੇ ਜਾ ਕੇ ਪਹੁੰਚਣੇ।
ਤੁਸੀਂ ਆਹ ਦੇਖੋ, ਲਾਈਨ ਪਾਈ ਹੋਈ ਹੈ ਨਾ, ਇਸ ਹਿਸਾਬ ਨਾਲ ਕਰੋ। ਏਦਾਂ ਆ ਜਾਓ ਕੁੜੀਓ।
ਤੇ ਜੀ ਚ ਦਾਮਾ ਜਿਵੇਂ ਪਹਿਲਾਂ ਸਰ ਨੇ।
ਠੀਕ ਹੈ।
ਉਵੇਂ ਤੁਸੀਂ।
ਬਸ ਇੱਕ ਬਸ ਤੁਸੀਂ ਹੁਣ। ਰੈਡੀ, ਚਲੋ।
100 ਮੀਟਰ ਲੜਕੀਆਂ। 100 ਮੀਟਰ ਲੜਕੀਆਂ। ਸ਼ਾਬਾਸ਼, ਨਵਜੋਤ ਕੌਰ ਫਸਟ ਤੇ ਰਾਜੂ ਭੱਟ। ਕੀ ਨਾਮ ਆ? ਸੈਕੰਡ ਦਾ ਕੀ ਨਾਮ ਆ ਆਪਣੀ? ਵਿਸ਼ਾਲੀ, ਵਿਸ਼ਾਲੀ ਸ਼ਰਮਾ ਸੈਕੰਡ, ਨਵਜੋਤ ਕੌਰ ਫਸਟ। ਬੱਚੇ ਨੇ ਧਿਆਨ ਨਾਲ ਭੱਜਣਾ, ਇੱਕ ਦੂਜੇ ਦੇ ਵਿੱਚ ਨਹੀਂ ਫਸਣਾ। ਸੋ ਕਈ ਵਾਰੀ ਵਧੀਆ ਬੱਚਾ ਵਿਚਾਰਾ ਪਿੱਛੇ ਰਹਿ ਜਾਂਦਾ, ਡਿੱਗ ਜਾਂਦਾ। ਬਾਕੀ ਬੱਚੇ ਪਲੀਜ਼ ਚੁੱਪ ਕਰੋ ਏ। ਆਵਾਜ਼ ਨਾ ਆਵੇ।
ਹਾਂ ਵੀ, ਰੈਡੀ।
ਚਲੋ ਕਲੈਪਿੰਗ ਕਰੋ, ਮੂੰਹ ਬੰਦ, ਕਲੈਪਿੰਗ ਕਰੋ। ਫਸਟ ਰਾਊਂਡ ਪੂਰਾ ਹੋ ਗਿਆ। ਦੋ ਰਾਊਂਡ ਲਾਉਣੇ ਨੇ ਬੱਚੇ, ਦੋ ਰਾਊਂਡ। ਇੱਕ ਰਾਊਂਡ ਹੋਰ ਲਾਉਣਾ ਹੈ, ਖਿੱਚ ਕੇ ਰੱਖੋ। ਦੋ ਰਾਊਂਡ। ਸੈਕੰਡ ਰਾਊਂਡ। ਬਹੁਤ ਅੱਛੇ। ਸਾਰੇ ਬੱਚੇ, ਹੌਸਲਾ ਅਫਜ਼ਾਈ ਕਰ ਰਹੇ ਨੇ ਬੱਚਿਆਂ ਦੀ। ਸ਼ਾਬਾਸ਼, ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼। BBSP।
ਸਾਦੀਆ, ਨਵਜੋਤ, ਹਾਂ, ਬੌੜਾ ਤੋਂ ਨਵਜੋਤ ਕੌਰ ਆਪਣੀ ਉਥੋਂ ਤੱਕ ਵੀ ਜੈਸਮੀਨ ਛੱਡੀ ਪੱਟ ਬੌੜਾ, ਜੈਸਮੀਨ ਛੱਡੀ ਪੱਟ, ਜੈਸਮੀਨ ਤੋਂ ਅੱਗੇ ਵਿਸ਼ਾਲੀ, ਦੋਨੇ ਛੱਡੀ ਪੱਟ ਦੀਆਂ। ਪੁੱਤ ਬੋਲੋ ਨਾਮ। ਏਕਮਜੋਤ ਕੌਰ।
ਯਾਰ, ਉਹ ਲੋਹਾ ਜਿਹਾ ਨਹੀਂ, ਕੀ ਕਰੀਏ ਇਹਦਾ?
ਲਓ ਜੀ ਮੈਡਮ।
ਲਿਆਂਦਾ ਸੀ।
ਕੁੜੀਆਂ ਦਾ ਇਹ।
ਬਹੁਤ ਵੱਡੀ ਚੀਜ਼ ਆ।
ਇਹ ਵਾਲਾ?
ਹੈਂ?
ਹੈਂ?
ਆਹ ਦੀ ਹਾਂ।
ਆਹ ਤਾਜ਼ਾ ਤਾਜ਼ਾ ਇਹ ਆ। ਇਹਨਾਂ ਤੇ ਪੈਰ ਜ਼ਿਆਦਾ 10, 18, 15 10।
15-10 ਸਰ।
ਪ੍ਰਗਟ ਸਾਰਾ ਹੀ ਆ।
ਚੱਲ ਮੋਟੋ, ਚੱਲ ਬਈ। ਆਹੋ।
13 ਪੂਰਾ ਜੀ।
13। ਓ ਗੁੱਡ। ਮਾਰਦੀ ਨਹੀਂ, ਕੀ ਕਰੀਏ, ਜ਼ੋਰ ਹੀ ਨਹੀਂ ਮਾਰਦੀ ਇਹ।
13-10।
13। ਮਾਰ ਵਿਸ਼ਾਲੀ, ਮਾਰ, ਨਾਲੇ ਆ ਜਾ।
ਸ਼ਾਬਾਸ਼।
ਪੁੱਤ ਨਾਲ ਰੱਖ ਕੇ ਏਦਾਂ ਸਿੱਧੀ ਬਾਂਹ ਰੱਖਿਓ।
ਜਿਵੇਂ ਤੁਹਾਨੂੰ ਆਉਂਦਾ।
ਇਹਦੀ ਗੁੱਤਨੀ 'ਚ ਬੰਨ੍ਹ ਦਿੰਦੇ ਮੈਡਮ। ਉਹ ਵੈਰੀ ਗੁੱਡ।
ਸ਼ਾਬਾਸ਼।
20-4, 20-4। ਬਹੁਤ ਮਾਰਿਆ, ਹੋਰ ਕੀ। ਉਹ ਬਾ ਮੋਟਿਆ।
ਵੈਰੀ ਗੁੱਡ, ਸ਼ਾਬਾਸ਼। ਬਹੁਤ ਸੋਹਣੀ ਪਰਫਾਰਮੈਂਸ ਆ।
16-5। 16-5 ਜੀ, ਜ਼ੋਰ ਨਾਲ। ਉਹ ਇੱਥੇ ਐ ਥੋੜੀ ਫੜਨਾ ਸੀ, ਇੱਥੇ ਰੱਖਣਾ। ਚੱਲ ਵਿਸ਼ਾਲੀ।
ਸ਼ਾਬਾਸ਼।
ਚੱਕ ਬਈ। ਗੁੱਡ। 14-2। 14-2। ਚੱਲ ਦਿਓ ਕੁੜੀ ਨੂੰ ਮਾਰਨ ਦੋ ਥੋੜੀ।
ਹਾਂ।
ਛੱਡੀਏ ਖਾ ਲੈ ਪੁੱਤ ਓਏ, ਵਧਾ ਕੇ ਦਿਖਾ ਹੁਣ, ਵਧਾ ਲੈ।
ਸ਼ਾਬਾਸ਼।
ਬੱਟਾ ਵੱਜ ਗਿਆ, ਬੱਟਾ ਵੱਜ ਗਿਆ। ਫਾਉਲ ਹੋ ਗਿਆ ਇਹ। ਇਹ ਬੱਟਾ ਵੱਜ ਗਿਆ, ਸਾਰੇ ਰਹਿਣ ਦੇ। ਦੁਬਾਰ ਤੋਂ ਆ ਪੁੱਤ ਇੱਕ।
ਦੁਬਾਰ ਤੋਂ ਲੈ ਲੈ ਚਾਂਸ, ਲੈ ਸੋਹਣਾ।
ਇਹ ਠੀਕ ਹੈ ਫਿਰ। ਇਹਦੀ ਮੈਡਮ, ਮੈਡਮ ਇਹਦੀ, ਇਕਵਿੰਦਰ ਮੈਡਮ, ਇਹਦੀ ਪ੍ਰੈਕਟਿਸ ਕਰਾਓ।
18-10।
18-10। ਓਏ ਗੁੱਡ, ਚਲੋ।
ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਰਘਵੀਰ ਸਿੰਘ ਜੀ ਤੇ ਰਣਧੀਰ ਸਿੰਘ ਜੀ, ਆਪਣੇ ਸਾਬਕਾ ਸੀਆਰਟੀ ਸਾਹਿਬਾਨ, ਵੱਖ-ਵੱਖ ਸਕੂਲਾਂ ਤੋਂ ਆਏ ਅਧਿਆਪਕ ਸਾਹਿਬਾਨ। ਅੱਜ ਤਕਰੀਬਨ ਚਾਰ ਪੰਜ ਸੈਂਟਰਾਂ ਦੀਆਂ ਖੇਡਾਂ ਨੇ ਲਗਾਤਾਰ। ਮੇਰਾ ਹੈਗਾ ਸੀ ਮਨ ਅੱਜ ਵੀ ਇੱਥੇ ਖੇਡਾਂ ਦੇਖੂੰਗਾ ਜ਼ਰੂਰ, ਪਰ ਟਾਈਮ ਦੀ ਸ਼ਾਰਟੇਜ ਹੋਣ ਕਰਕੇ ਉੱਥੇ ਅੱਗੇ ਵੀ ਜਾਣਾ ਹੈ। ਸਾਰੇ ਬੱਚਿਆਂ ਨੂੰ ਮੇਰੇ ਵੱਲੋਂ ਸ਼ੁਭ ਕਾਮਨਾਵਾਂ ਨੇ। ਵਧੀਆ ਢੰਗ ਨਾਲ ਆਪਾਂ ਨੇ ਤਿਆਰੀ ਕਰਨੀ ਹੈ, ਖੇਡਣਾ ਹੈ। ਜਿੱਤ ਹਾਰ ਬਣਦੀ ਆਉਂਦੀ ਹੈ। ਦੇਖੋ, ਦੋ ਭਲਵਾਨ ਜਦੋਂ ਲੜਦੇ ਨੇ, ਇੱਕ ਜਿੱਤਦਾ, ਇੱਕ ਹਾਰਦਾ ਹੈ। ਹਾਰ ਤੋਂ ਆਪਾਂ ਨੇ ਨਮੋਸ਼ ਨਹੀਂ ਹੋਣਾ, ਜਿੱਤ ਨੂੰ ਦੇਖ ਕੇ ਆਪਾਂ ਨੇ ਹੰਕਾਰਨਾ ਨਹੀਂ, ਠੀਕ ਹੈ? ਤਾਂ ਆਪਣੀ ਤਿਆਰੀ ਹੈ ਜਿਹੜੀ ਵਧੀਆ ਢੰਗ ਨਾਲ ਕਰਨੀ ਹੈ। ਅੱਗੇ ਆਪਾਂ ਨੇ ਬਲਾਕ ਦੇ ਵਿੱਚ ਵੀ ਖੇਡਾਂ ਨੇ, ਉਹਦੇ ਵਿੱਚ ਵੱਖ-ਵੱਖ ਸੈਂਟਰਾਂ ਤੋਂ ਟੀਮਾਂ ਆਉਣਗੀਆਂ, ਤਾਂ ਉਹਨਾਂ ਦੇ ਵਿੱਚ ਮੁਕਾਬਲਾ ਹੋਊਗਾ। ਉਹਨਾਂ ਵਿੱਚੋਂ ਜਿਹੜੇ ਬੱਚੇ ਵਧੀਆ ਖੇਡਣਗੇ, ਉਹ ਚੁਣੇ ਜਾਣਗੇ ਜ਼ਿਲ੍ਹੇ ਲਈ।
ਸੋ ਆਪਾਂ ਨੇ ਇਸ ਢੰਗ ਨਾਲ ਤਿਆਰੀ ਕਰਨੀ ਹੈ ਵੀ ਆਪਾਂ ਜ਼ਿਲ੍ਹੇ ਲਈ ਸਿਲੈਕਟ ਹੋਈਏ, ਠੀਕ ਹੈ, ਤਾਂ ਕਿ ਆਪਣੇ ਜਿਹੜੇ ਬਲਾਕ ਦਾ, ਆਪਣੇ ਸਕੂਲ ਦਾ, ਆਪਣੇ ਸੈਂਟਰ ਦਾ ਜਿਹੜਾ ਨਾਂ ਰੋਸ਼ਨ ਹੋ ਸਕੇ। ਸੋ ਮੈਂ ਇਹੀ ਕਹਿਣਾ ਹੈ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਸ਼ੁਭ ਕਾਮਨਾਵਾਂ। Thank you.
ਬਹੁਤ ਬਹੁਤ ਧੰਨਵਾਦ ਸਾਡੇ ਮਾਨਯੋਗ ਬੀਪੀਓ ਸ਼੍ਰੀ ਸਤਲੁੰਜ ਜੀ ਦਾ, ਤੇ ਬੱਚਿਆਂ ਨੂੰ ਉਹਨਾਂ ਨੇ ਆਪਣੀਆਂ ਸ਼ੁਭਕਾਮਨਾਵਾਂ ਦਿੱਤੀਆਂ ਨੇ। ਤੇ ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਸਾਡੇ ਮਾਨਯੋਗ ਸਰਪੰਚ ਸਾਹਿਬ ਸ਼੍ਰੀ ਅਮਨਦੀਪ ਕੁਮਾਰ ਜੀ ਨੂੰ ਕਿ ਉਹ ਆਪਣੇ ਬੀਪੀਓ ਸਾਹਿਬ ਦਾ ਸਵਾਗਤ ਕਰਨ ਤੇ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦੇਣ। ਸ਼੍ਰੀ ਅਮਨਦੀਪ ਕੁਮਾਰ ਜੀ, ਸਰਪੰਚ।
ਮੈਂ ਸਭ ਤੋਂ ਪਹਿਲਾਂ ਸਾਡੇ ਬੀਪੀਓ ਸਾਹਿਬ, ਸਾਡੇ ਹੈੱਡ ਟੀਚਰ ਰਘਵੀਰ ਜੀ ਅਤੇ ਦੂਰੋਂ ਜਿਹੜੇ ਹੋਰ ਸਕੂਲਾਂ ਦੇ ਅਧਿਆਪਕ ਸਾਹਿਬਾਨ ਆਏ ਨੇ, ਸਾਰਿਆਂ ਦਾ ਉਰੇ ਪਹੁੰਚਣ 'ਤੇ ਤਹਿ ਦਿਲੋਂ ਧੰਨਵਾਦ ਕਰਦਾ। ਜਿਹੜੇ ਸਾਡੇ ਬੱਚੇ ਨੇ, ਬੱਚਿਆਂ ਨੂੰ ਜਿੱਤੋਂ ਮੇਰੇ ਤੋਂ ਪਹਿਲਾਂ ਬੀਪੀਓ ਸਾਹਿਬ ਦੱਸ ਕੇ ਗਏ ਨੇ ਵੀ ਜੇ ਕਿਸੇ ਨੇ ਉਰੋਂ ਸ਼ੁਰੂਆਤ ਉਰੋਂ ਹੁੰਦੀ ਹੈ ਆਪਣੀ ਖੇਡਣ ਦੀ, ਉਰੋਂ ਖੇਡ ਕੇ ਆਪਾਂ ਅੱਗੇ ਪਹੁੰਚਦੇ ਹਾਂ। ਨਾ ਤਾਂ ਟੀਚਰ ਸਾਹਿਬਾਨ ਦਾ ਕਹਿਣਾ ਵੀ ਜਿੱਦਾਂ ਵੀ ਆਪਾਂ ਜਿੱਤ ਲਏ, ਜਿੱਤ ਕੇ ਹੰਕਾਰ ਨਹੀਂ ਕਰਨਾ, ਹਾਰ ਕੇ ਆਪਾਂ ਨਮੋਸ਼ੀ ਨਹੀਂ ਕਰਨੀ। ਉਹਦੇ 'ਚ ਇਹ ਆਪਾਂ ਹਾਰ ਤੋਂ ਸਬਕ ਲੈਣਾ ਵੀ ਅਸੀਂ ਕਿਸ ਕਾਰਨ ਹਾਰੇ ਹਾਂ, ਉਹਨੂੰ ਅੱਗੇ ਵਾਸਤੇ ਵਧੀਆ ਖੇਡੋ, ਵਧੀਆ ਪੜ੍ਹਾਈ ਕਰੋ। ਅਸੀਂ ਤਾਂ ਤੁਹਾਨੂੰ ਇਹੀ ਸ਼ੁਭਕਾਮਨਾ ਦਿੰਦੇ ਹਾਂ ਵੀ ਤੁਸੀਂ ਵਧੀਆ ਤਰੀਕੇ ਨਾਲ, ਢੰਗ ਨਾਲ ਆਪਦਾ, ਆਪਦੇ ਮਾਪਿਆਂ ਦਾ, ਆਪਦੇ ਸਕੂਲ ਦਾ, ਆਪਦੇ ਟੀਚਰਾਂ ਦਾ ਨਾਮ ਰੋਸ਼ਨ ਕਰੋ। ਧੰਨਵਾਦ।
ਹਾਰ, ਸੌਰੀ, ਹਾਰ ਦੀ ਨਮੋਸ਼ੀ ਜਿੱਤ ਦਾ ਹੰਕਾਰ ਲਾਹ ਦਈਏ, ਚਲੋ ਹੁਣ ਦਿਲਾਂ ਤੋਂ ਹੀ ਵਾਧੂ ਦਾ ਭਾਰ ਲਾਹ ਦਈਏ। ਮਤਲਬ ਕੀ ਹੈ ਵੀ ਜੇ ਆਪਾਂ ਜਿੱਤ ਗਏ ਤਾਂ ਥੋੜ੍ਹਾ ਹੰਕਾਰ ਨਹੀਂ ਕਰਨਾ, ਜੇ ਹਾਰ ਗਏ ਤਾਂ ਨਮੋਸ਼ੀ ਹੋਣਾ। ਸਾਡੀ ਇੱਕ ਬੇਟੀ ਸੀ, ਉਹਨੂੰ ਮਾਣ ਸੀ ਵੀ ਮੈਂ ਜਿੱਤੂੰ, ਵਿਚਾਰੀ ਦੇਖੋ ਉਹ ਦੋਹਾਂ ਦੇ ਵਿੱਚ ਥੋੜ੍ਹੀ ਪਿੱਛੇ ਰਹਿ ਗਈ, ਉਹ ਰੋਈ ਵੀ ਹੈ। ਪਰ ਐਵੇਂ ਆਪਾਂ ਨੂੰ ਸੋਚਣਾ ਨਹੀਂ ਹੈਗਾ, ਠੀਕ ਹੈ, ਕਿਉਂਕਿ ਹੋ ਸਕਦਾ ਉਹ ਬੱਚਾ ਆਪਣੇ ਨਾਲੋਂ ਵੱਧ ਮਿਹਨਤ ਕਰਕੇ ਆਇਆ ਹੋਵੇ। ਕਿਸੇ ਵੀ ਬੱਚੇ ਨੇ ਐਵੇਂ ਸੋਚਣਾ ਨਹੀਂ ਹੈਗਾ, ਸਾਰੇ ਨੇ ਆਪਾਂ ਨੇ ਸੋਚਣਾ ਵੀ ਸਾਰੇ ਜਿੱਤੇ ਆਪਾਂ, ਕੋਈ ਨਹੀਂ ਹਾਰਿਆ ਹੈਗਾ। ਜਿਹੜੇ ਜਿੱਤੇ ਨੇ ਉਹ ਵੀ ਤੁਹਾਡੇ ਭੈਣ ਭਰਾ ਨੇ, ਠੀਕ ਹੈ, ਬਾਕੀ ਸਕੂਲਾਂ ਤੋਂ ਆਏ ਨੇ ਤਾਂ ਉਹ ਸਾਰੇ ਤੁਹਾਡੇ ਭੈਣ ਭਰਾ ਹੀ ਨੇ। ਬਹੁਤ ਅੱਛੇ, ਸ਼ਾਬਾਸ਼। ਦੋ ਰਾਊਂਡ ਲਗਾਉਣੇ ਨੇ। ਸ਼ਾਬਾਸ਼, ਜੀਪੀਐਸ ਸਕੂਲ ਦੀ ਵਿਦਿਆਰਥਣ ਵਿਸ਼ਾਲੀ ਸ਼ਰਮਾ ਤੇ ਡੀਜੀਐਸਪੀ ਮਨਾਹੜੀ ਦੀ ਵਿਦਿਆਰਥਣ। ਬਹੁਤ ਅੱਛੇ, ਸ਼ਾਬਾਸ਼, ਸ਼ਾਬਾਸ਼। ਖਿੱਚ ਕੇ ਰੱਖੋ ਬੱਚੇ। Last one, last one, ਬਹੁਤ, very good, very good.
ਹਾਂਜੀ, ਸਾਡੇ ਮਾਣਯੋਗ ਪੱਤਰਕਾਰ ਸ੍ਰੀ ਸ਼ੰਕਰ ਜੋਸ਼ੀ ਜੀ, ਉਹ ਵੀ ਸਾਡੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਨੇ, ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇੱਥੇ ਪਹੁੰਚਣ ਤੇ ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ। ਸਾਡੇ ਹਰ ਸਾਲ ਖੇਡਾਂ ਦੇ ਵਿੱਚ ਹਾਜ਼ਰੀ ਲਵਾਉਂਦੇ ਨੇ ਬੱਚਿਆਂ ਨੂੰ ਤੇ ਸਾਨੂੰ ਆਪਣੀਆਂ ਸੇਵਾਵਾਂ ਦਿੰਦੇ ਨੇ। ਸੋ ਬਹੁਤ ਬਹੁਤ ਧੰਨਵਾਦ ਹੈ ਸਾਡੇ ਸ਼ੰਕਰ ਜੋਸ਼ੀ ਜੀ ਦਾ। ਪੰਜਵਾਂ ਰਾਊਂਡ ਬੱਚੇ, ਪੰਜਵਾਂ, ਪੰਜਵਾਂ ਬੱਚੇ। ਸ਼ਾਬਾਸ਼, ਸ਼ਾਬਾਸ਼। ਉਹ ਜਿਹੜੇ ਬੱਚੇ ਨੇ ਲਾਸਟ, ਸਰ ਬਿਠਾ ਦਿਓ ਜੀ। ਹੈਂ? ਲਾਸਟ ਰਾਊਂਡ, ਲਾਸਟ ਰਾਊਂਡ, ਪਰੇ ਹੋ ਜਾਓ, ਪਰੇ, ਪਰੇ ਹੋ ਜਾਓ, ਲਾਸਟ ਰਾਊਂਡ।
ਲਾਓ ਜ਼ੋਰ।
ਖਿੱਚ ਕੇ ਰੱਖੋ, ਸ਼ਾਬਾਸ਼, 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 ਸ਼ਾਬਾਸ਼। ਲਕਸ਼, ਬੱਚੇ, ਬੱਚੇ, ਭੱਜੋ, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼, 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 ਸ਼ਾਬਾਸ਼। ਕਲੈਪਿੰਗ ਕਰੋ ਜ਼ੋਰ ਨਾਲ। ਸ਼ਾਬਾਸ਼। ਲਕਸ਼ਦੀਪ ਫਸਟ, ਪ੍ਰਸ਼ਾਂਤ ਸ਼ਰਮਾ ਸੈਕੰਡ ਤੇ ਬੌੜਾ ਖੁਰਦ ਦਾ ਮੁੰਡਾ ਥਰਡ। ਬਹੁਤ ਲਾਸਟ, ਆਪਣਾ first round, first round 600 metre. Pritam Singh ji, side ਤੇ ਹੋ ਜਾਓ ਮਾੜਾ ਜਿਹਾ। ਫਸਟ ਰਾਊਂਡ ਬੇਟੇ, ਸੈਕੰਡ ਰਾਊਂਡ, ਸੈਕੰਡ ਰਾਊਂਡ। ਹੌਲੀ।
ਨਹੀਂ, ਨਹੀਂ, ਉਹ ਤੀਜੀ, ਉਹ ਨਹੀਂ, ਚੱਲ, ਚੱਲ,
ਕਰ ਗਈ, ਛੇ ਗੇੜੇ ਲਾ ਤੇ, ਸ਼ਾਬਾਸ਼।
ਸ਼ਾਬਾਸ਼ ਪੁੱਤਰ, ਬਹੁਤ ਬਹੁਤ Thank you ਬਹੁਤ।
ਸ਼ਾਬਾਸ਼।
ਹਾਂਜੀ, ਸੈਂਟਰ ਦੇ ਵਿੱਚ। ਭਾਈ ਸਾਹਿਬ, ਮੁਬਾਰਕਾਂ ਭਾਈ ਤੁਹਾਨੂੰ। ਭਾਈ ਖੇਡਾਂ ਹੋ ਰਹੀਆਂ ਨੇ। ਹੋਰ ਜੀ, ਠੀਕ ਹੋ? ਬਹੁਤ ਬਹੁਤ ਮੁਬਾਰਕਾਂ ਭਾਈ ਸਾਰਿਆਂ ਨੂੰ।
ਆ ਵੀ ਦਿਓ ਸਰ ਨੂੰ ਫੜਾਓ।
ਹਾਂ, ਰਣਜੀਤ ਸਰ।
ਬੇਟਾ, ਇੱਧਰ ਹੋ ਜਾ ਬੱਚੇ, ਇੱਧਰ
ਪਾ ਕੇ ਰੱਖੋ ਜੀ।
ਆਓ ਸਰ। ਬਸ ਠੀਕ ਹੈ, ਤੁਸੀਂ ਕਰੋ। ਹਾਂ, ਹਾਂ, ਮੈਂ ਫਿਰ ਕਰਦਾ ਫੋਨ।
Thank you. ਚਲੋ ਜੀ।
ਇੱਧਰ ਵੀ ਕਰਾ ਦਿਓ ਮੂੰਹ।
ਇੱਧਰ ਕਰਾਓ
ਸਾਰਿਆਂ ਨੂੰ ਕਰਾ ਦਿਓ, ਵਿੱਚ ਦੀ ਲੰਘ ਜਾਓ, ਠੀਕ ਹੈ, ਅੱਗੇ ਹੋ ਜਾਓ।
ਅੱਗੇ ਅੱਗੇ ਕਰ ਦਿਓ। ਚਲੋ ਜੀ।
ਹਾਂ ਜੀ।
ਮਾਨਯੋਗ ਬੀਪੀਓ ਸਾਹਿਬ ਸ੍ਰੀ ਅਖਤਰ ਸਲੀਮ ਜੀ ਤੇ ਸਾਡੇ ਮਾਨਯੋਗ ਸਰਪੰਚ ਸ੍ਰੀ ਅਮਨਦੀਪ ਕੁਮਾਰ ਜੀ ਸਾਡੇ ਵਿੱਚ ਪਹੁੰਚੇ ਨੇ। ਸੋ ਉਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ, ਜੀ ਆਇਆਂ ਨੂੰ ਆਖਦੇ ਹਾਂ। ਤੇ ਸਮੂਹ ਪੰਚਾਇਤ ਪਿੰਡ ਸੱਜੂ ਭੱਟ, ਉਹ ਵੀ ਸਾਡੇ ਵਿੱਚ ਮੈਂਬਰ ਸਾਹਿਬਾਨ ਪਹੁੰਚੇ ਨੇ। ਪਿੰਡ ਦੇ ਪਤਵੰਤੇ ਸੱਜਣ ਜਿੰਨੇ ਵੀ ਇੱਥੇ ਆਏ ਨੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ, ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਬੀਪੀਓ ਸਾਹਿਬ ਸ੍ਰੀ ਅਖਤਰ ਸਲੀਮ ਦਾ, ਸਾਡੇ ਸਾਬਕਾ ਸੈਂਟਰ ਹੈੱਡ ਟੀਚਰ ਸ੍ਰੀ ਰਣਧੀਰ ਸਿੰਘ ਜੀ, ਉਹ ਵੀ ਸਾਡੇ ਵਿੱਚ ਪਹੁੰਚੇ ਨੇ। ਸੋ ਉਹਨਾਂ ਦਾ ਵੀ ਇੱਥੇ ਆਉਣ ਤੇ ਨਿੱਘਾ ਸਵਾਗਤ। ਤੇ ਮੈਂ ਆਪਣੇ ਸਾਡੇ ਮਾਨਯੋਗ ਸਰਪੰਚ ਸ੍ਰੀ ਅਮਨਦੀਪ ਕੁਮਾਰ ਜੀ, ਮੈਂਬਰ ਸਾਹਿਬਾਨ, ਉਹ ਵੀ ਸਾਡੇ ਵਿੱਚ ਪਹੁੰਚੇ ਨੇ। ਸੋ ਉਹਨਾਂ ਦਾ ਵੀ ਪੰਚਾਇਤ ਦਾ, ਸਮੂਹ ਦਾ, ਪਿੰਡ ਦੇ ਪਤਵੰਤੇ ਸੱਜਣਾਂ ਦਾ, ਸਾਰਿਆਂ ਦਾ ਇੱਥੇ ਪਹੁੰਚਣ ਤੇ ਸਕੂਲ ਵੱਲੋਂ, ਸਮੂਹ ਸੈਂਟਰ ਸੱਜੂ ਭੱਟ ਦੇ ਸਕੂਲ ਟੀਚਰਾਂ ਵੱਲੋਂ ਨਿੱਘਾ ਸਵਾਗਤ ਹੈ, ਜੀ ਆਇਆਂ ਨੂੰ। ਤੇ ਮੈਂ ਬੇਨਤੀ ਕਰੂੰਗਾ ਸਾਡੇ ਮਾਨਯੋਗ CHT ਸ੍ਰੀ ਰਘਵੀਰ ਸਿੰਘ ਜੀ ਨੂੰ ਕਿ ਉਹ ਵੀ ਆਪਣੇ ਸੈਂਟਰ, ਆਪਣੇ ਬੀਪੀਓ ਸਾਹਿਬ ਦਾ ਸਵਾਗਤ ਕਰਨ ਤੇ ਉਹਨਾਂ ਦੇ ਆਈ ਸਰ ਚਾਰ ਸ਼ਬਦ ਕਹਿਣ।
ਸਤਿਕਾਰਯੋਗ ਬੀਪੀਓ ਸਰ ਅਖਤਰ ਸਲੀਮ ਜੀ, ਜੀ ਆਇਆਂ ਨੂੰ ਆਖਦੇ ਹਾਂ ਜੀ, ਤੇ ਸਰਪੰਚ ਅਮਨਦੀਪ ਕੁਮਾਰ ਜੀ, ਇਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ, ਸਾਡਾ ਪੂਰਾ ਸਹਿਯੋਗ ਦੇ ਰਹੇ ਨੇ। ਖੇਡਾਂ ਸੰਬੰਧੀ ਕੁਛ ਵੀ ਗਰਾਊਂਡ ਤਿਆਰ ਕਰਨ ਵਿੱਚ ਪੂਰੀ ਮਦਦ ਕਰ ਰਹੇ ਨੇ। ਤੇ ਰਣਧੀਰ ਸਰ ਜੀ ਤੇ ਵੱਖ-ਵੱਖ ਸਕੂਲਾਂ ਤੋਂ ਆਏ ਸਾਰੇ ਅਧਿਆਪਕਾਂ ਨੂੰ ਸੈਂਟਰ ਸੱਜੂ ਭੱਟ ਵੱਲੋਂ ਜੀ ਆਇਆਂ ਨੂੰ ਆਖਦਾ। ਖੇਡਾਂ ਨੇ ਇਹ ਪ੍ਰਾਇਮਰੀ ਸਕੂਲ ਦੀਆਂ, ਸਾਨੂੰ ਅਸਲ ਵਿੱਚ ਟਾਈਮ ਥੋੜ੍ਹਾ ਜਿਹਾ ਘੱਟ ਮਿਲਦਾ, ਪਰ ਪ੍ਰਾਇਮਰੀ ਸਕੂਲਾਂ ਵਾਲਿਆਂ ਨੇ ਜਾਗ ਲਗਾਉਣੀ ਹੁੰਦੀ ਹੈ ਇਹਨਾਂ ਨੂੰ, ਆਪਾਂ ਥੋੜ੍ਹਾ ਮੋਟਾ ਤਿਆਰ ਕਰ ਦਿੰਦੇ ਹਾਂ ਤੇ ਗਾਹਾਂ ਫਿਰ ਇਹ ਅੱਗੇ ਹਾਈ ਸਕੂਲਾਂ ਦੇ ਵਿੱਚ ਜਾ ਕੇ ਜਾਂ ਮਿਡਲ ਸਕੂਲਾਂ ਵਿੱਚ ਜਾ ਕੇ ਵਧੀਆ ਖੇਡਾਂ ਵਿੱਚ ਭਾਗ ਲੈਂਦੇ ਨੇ। ਮੇਰੇ ਜਿਹੜੇ ਸੈਂਟਰ ਦੇ ਟੀਚਰ ਨੇ, ਖੇਡਾਂ ਵਿੱਚ ਸਾਰੇ ਪੂਰਾ ਸਹਿਯੋਗ ਦਿੰਦੇ ਨੇ। ਮੈਨੂੰ ਇਹਨਾਂ ਤੇ ਬਹੁਤ ਮਾਣ ਹੈਗਾ ਜੀ। ਬਸ, ਧੰਨਵਾਦ ਸਰ।
ਪੰਜਾਬ ਸਰਕਾਰ ਅਤੇ ਸਕੂਲ ਸਿੱਖਿਆ ਬੋਰਡ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੋ ਬੱਚਿਆਂ ਦੀਆਂ ਸਾਲਾਨਾ ਖੇਡਾਂ ਹਰ ਸਾਲ ਕਰਾਈਆਂ ਜਾਂਦੀਆਂ ਨੇ, ਇਸ ਵਾਰ ਵੀ ਸੈਂਟਰ ਪੱਧਰੀ ਖੇਡਾਂ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਸੱਜੂ ਭੱਟ ਵਿਖੇ ਕਰਵਾਈਆਂ ਜਾ ਰਹੀਆਂ ਨੇ। ਸਾਡੇ ਮਾਨਯੋਗ CHT ਸ੍ਰੀ ਰਘਵੀਰ ਸਿੰਘ ਜੀ, ਬਲਾਕ ਸਿੱਖਿਆ ਅਫਸਰ ਸ੍ਰੀ ਅਖਤਰ ਸਲੀਮ ਜੀ ਦੀ ਰਹਿਨੁਮਾਈ ਹੇਠ ਇਹ ਖੇਡਾਂ ਇਸ ਵਾਰ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਸੱਜੂ ਭੱਟ ਵਿਖੇ ਕਰਵਾਈਆਂ ਜਾ ਰਹੀਆਂ ਨੇ ਜੀ, ਜਿਸ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚੇ ਭਾਗ ਲੈਣਗੇ। ਸੋ ਸਾਰਿਆਂ ਨੂੰ ਅਸੀਂ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਆਖਦੇ ਹਾਂ, ਉਹਨਾਂ ਦਾ ਸਵਾਗਤ ਕਰਦੇ ਹਾਂ, ਸ਼ੁਭਕਾਮਨਾਵਾਂ ਭਾਈ।
ਪੰਜਾਬ ਸਰਕਾਰ ਅਤੇ ਸਿੱਖਿਆ ਬੋਰਡ ਦੇ ਹਦਾਇਤਾਂ ਅਨੁਸਾਰ ਜੋ ਸਾਲਾਨਾ ਖੇਡਾਂ ਕਰਵਾਈਆਂ ਜਾਂਦੀਆਂ ਨੇ, ਉਸ ਦੇ ਤਹਿਤ ਜੋ ਸੈਂਟਰ ਪੱਧਰੀ ਖੇਡਾਂ ਹੁੰਦੀਆਂ ਨੇ, ਉਹ ਅੱਜ ਸੈਂਟਰ ਸੱਜੂ ਭੱਟ ਵਿਖੇ ਕਰਵਾਈਆਂ ਜਾ ਰਹੀਆਂ ਨੇ। ਇਹ ਖੇਡਾਂ ਸਾਡੇ ਸ੍ਰੀ ਅਖਤਰ ਸਲੀਮ ਜੀ ਬੀਪੀਓ ਸਾਹਿਬ ਤੇ ਸ੍ਰੀ ਰਘਵੀਰ ਸਿੰਘ ਜੀ ਸੀਐਸਟੀ ਦੀ ਅਗਵਾਈ ਦੇ ਹੇਠ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਸੱਜੂ ਭੱਟ ਵਿਖੇ ਕਰਵਾਈਆਂ ਜਾ ਰਹੀਆਂ ਨੇ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਦੇ ਸੱਤ ਸਕੂਲ ਇਸ ਵਿੱਚ ਭਾਗ ਲੈ ਰਹੇ ਹਨ, ਜਿਹਦੇ ਵਿੱਚ ਬੌੜਾਂ ਖੁਰਦ, ਬਿੰਨਾਹੇੜੀ, ਕੋਟ ਕਲਾਂ, ਕੋਟ ਖੁਰਦ, ਮਲਕੋਂ, ਲਹਾਰ ਮਾਜਰਾ ਸਕੂਲਾਂ ਦੇ ਵੱਖ-ਵੱਖ ਬੱਚੇ ਵੱਖ-ਵੱਖ ਇਵੈਂਟ ਦੇ ਵਿੱਚ ਭਾਗ ਲੈ ਰਹੇ ਹਨ। ਇਸ ਦੇ ਵਿੱਚ ਪਿੰਡ ਸੱਜੂ ਭੱਟ ਦੀ ਸਮੁੱਚੀ ਪੰਚਾਇਤ ਤੇ ਐਸਐਮਸੀ ਕਮੇਟੀ ਦਾ ਬਹੁਤ ਯੋਗਦਾਨ ਹੈ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।